ਚਲ ਸਾਨੂੰ ਸਾਨੂੰ ਗਲਤ ਬੋਲਣਾ ਨਹੀਂ ਮਜਬੂਰ ਕਰ ਰਹੇ ਹੋ ਤੁਸੀਂ ਬਾਹਰ ਆਓ ਤੁਸੀਂ ਘਰ ਵਿੱਚ ਬੈਠੇ ਤੁਸੀਂ ਰਾਵਣ ਅੰਦਰ ਬੈਠੇ ਏਸੀ ਵਾਲੀ ਬਾਹਰ ਆਓ ਬਾਹਰ ਆਓ ਬਾਹਰ ਮੀਟਾ ਬਾਹਰ ਆਓ ਬਾਹਰ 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 ਅਜੇ ਤੱਕ ਬਾਹਰ ਹੁੰਦੀ ਆ ਪਾਹਰਾਂ ਪਾਹਰਾਂ ਜਲਦੀ ਆ ਦੁਨੀਆ ਕੋਈ ਸਾਨੂੰ ਉਹਨੂੰ ਚੈੱਕ ਦੇ ਇਹਨੂੰ ਡੈਰੇ ਕਹਿੰਦਾ ਚੈੱਕ ਦੇ ਦਿੰਦਾ ਨਹੀਂ ਪੈਸੇ ਨਹੀਂ ਆ ਇਹ ਪੈਸੇ ਨਹੀਂ ਆ ਚੈੱਕ ਜੀ ਕਹਦਾ ਵੀ ਤੈਨੂੰ ਚੈੱਕ ਕਰ ਕਹਦਾ ਚੈੱਕ ਕਰਕੇ ਰੱਖ ਨਾ ਕਹਦਾ ਪੈਸੇ ਹੈ ਨਹੀਂ ਤੂੰ ਐਂ ਦੱਸ ਸਮਝਦਾ ਕੀ ਆ ਮੈਂ ਕਹਿੰਦਾ 10 ਦੱਸ ਕਰ ਦੇਗਾ ਪੈਸੇ ਸਾਡੇ ਦੱਸ ਪੈਸੇ ਲੈ ਲੈ ਕੇ ਖੜੇ ਨੇ ਪੈਸੇ ਲੈ ਲੈ ਇਹ ਤੇਰਾ ਨੰਬਰ ਦੇ ਦੇ ਜੀ ਉਹਨਾਂ ਨਾਲ ਗੱਲ ਕਰਾ ਸਾ ਬਣਾਣਾ ਕਿ ਡੱਕ ਸਾਵਾ ਨੂੰ ਪੈਣ ਜੋ ਨੌਕਰ ਬੈਠਾ ਨੂੰ ਰਹੇ ਸ਼ੋਰੇਸ਼ ਜੀ ਸ਼ੋਰੇਸ਼ ਤਾਂ ਮੈਨੂੰ ਦੱਸავੇ ਸ਼ੋਰੇਸ਼ ਕਿਹੜਾ ਨਹੀਂ ਗੱਲ ਕਰ ਉਹਦੇ ਨਾਲ ਪਹਿਲਾਂ ਜਿਹਨਾਂ ਨੇ ਪੈਸੇ ਲੱਤੇ ਨੇ ਇਹ ਤੇਰਾ ਨੰਬਰ ਦੇ ਜਾਂਦੇ ਨੇ ਵੀ ਉਹਨਾਂ ਨਾਲ ਗੱਲ ਕਰ ਲੋ ਉਹਦੇ ਭਾਈ ਪੈਸੇ ਛੁੱਟੀ ਦੇਣੇ ਫੱਟ ਕਿਤੇ ਗਿਆ ਤੂੰ ਸ਼ੋਰੇਸ਼ ਦੇ ਪੈਸੇ ਦੇ ਪੈਸੇ ਦੇਣਾ 2500 ਜਿਹੜੇ 313500 ਰੁਪਏ ਸ਼ੋਰੇਸ਼ ਜੀ 5000 ਕਰਾ 32000 ਰੁਪਏ ਦਾ ਉਹ ਕਹਿੰਦੀ ਆ ਕਿ ਪੰਤੀ ਪੰਤੀ 35 ਹੋਣੇ ਜਾਣੇ ਆ ਕੱਟ ਕੇ ਆਊਗਾ ਸਾਡੇ ਨਾਲ ਰੋਟਾ ਆਇਆ ਵੇਆ ਬਾਕੀ ਜਿਹੜੇ ਪੈਸੇ ਸਭ ਪਏ ਖਾ ਖਾ ਬੈਠੇ ਰਹੇ ਨੇ ਉਹਦੇ ਦਫ਼ਤਰਾਂ ਜਾ ਤੁਹਾਨੂੰ 1.5 ਦੱਸੋ ਕਦੋਂ ਦੋਵੇਂ ਪੈਸੇ ਅਸੀਂ ਉਦੋਂ ਆਵਾਂਗੇ ਇੱਥੇ ਇਹਨੇ ਸਾ ਤੋਂ ਫੀਸ ਮੰਗੀ ਸੀ ਕਹਿੰਦੀ ਅੱਜ ਤੱਕ ਬੋਲਦੀ ਆ ਗਲਤ ਬੋਲਦੀ ਮੇਰੀ ਮੰਮੀ ਨੂੰ ਫਸਾਉਂਦੇ ਕਹਿੰਦੀ ਤੁਹਾਨੂੰ ਫਸਾਵਾਂਗੇ ਸਾਡੇ ਹੱਥ ਲਾਉਂਦੇ ਕਹਿੰਦੀ ਕਿੱਥੇ ਫਸਾਵਾਂਗੇ ਕੀ ਆ ਤੁਹਾਨੂੰ ਆ ਮਟਾ ਰਹੀ ਬੰਕ ਪਨੀ ਕੇ ਆ ਗਿਆ ਕਹਿੰਦੀ ਆ ਕਹਿੰਦੇ ਕੇਸ ਲਾ ਲਓ ਫਿਰ ਛੜ ਦੇ ਹੱਥ ਲਾ ਦੋ ਦੂਜੇ ਅੰਦਰ ਆਏ ਨੇ ਛੋਟਾ ਚ ਟੱਚ ਕਰਦੇ ਆ ਸਾਰੀਆਂ ਦੇ ਚਾਰੇ ਆ ਜੀ ਬਰਾਬਰ ਦੇ ਹਿੱਸੇਦਾਰ ਨੇ ਇਹਨਾਂ ਦੇ ਸਟਾਫ ਆ ਆ ਮੇਰੀਆਂ ਹੋਈਆਂ ਨੇ ਇਹਨਾਂ 'ਚ ਪਤਾ ਲੱਗਿਆ ਮੈਟਰ ਉਹਨੂੰ ਭੜਕ ਗਿਆ ਠੰਡਾ ਹੋਰ ਤਾਂ ਕੁੱਲ ਲੁੱਕੇ ਬਹਿਣ ਗੀਆਂ ਫੇਰ ਲੁਕਾ ਆਣ ਗੀਆਂ ਪਾਰੂ ਗੱਲ ਰ ਆ ਵਾ ਇੱਕ ਜਿਹੜੀ ਹੈੱਡ ਇਹਨਾਂ ਦੀ ਆ ਵੀ ਵਿੱਚ ਸੀ ਇਹਨੇ ਵੀ ਤਾਂ 8.5 ਲੱਖ ਫੀਸ ਮੰਗਾ ਕੇ ਕਹੀ ਆ ਕਹਿੰਦੀ ਫੀਸ ਸਾਰੇ ਸਾਰੇ ਪਲੀਜ਼ ਮੈਨੂੰ ਸਾਡੇ ਕੋ ਸਾਰੇ ਸਕਰੀਨਸ਼ਾਟ ਪਈ ਨੇ ਸਭ ਕੁਝ ਪਿਆ ਆ ਬਰਾਬਰ ਦੀ ਸਿਦਾਰ ਨੇ ਇਹਨਾਂ ਨੂੰ ਦਾ ਪਤਾ ਨਹੀਂ ਬਰਾਬਰ ਦੀ ਸਿਦਾਰ ਨੇ ਠੱਗਦੀਆਂ ਹੋ ਆਹ ਸਾਰੀਆਂ ਰਲੀਆਂ ਹੋਈਆਂ ਨੇ ਆ ਇਹਨਾਂ ਨੂੰ ਦਿਖਾਓ ਇਹਨਾਂ ਸਾਰੀਆਂ ਦੇ ਬਿਲਕੁਲ ਦਿਖਾਏ ਹੋਏ ਸਾਰੇ ਇਹਨਾਂ ਨੂੰ ਤਸਵੀਰਾਂ ਆ ਇਹਨਾਂ ਰੋਟੀਆਂ ਨੇ ਸਾਤੋਂ ਇਹਨਾਂ ਨੇ ਇੰਨਾ ਸਾਨੂੰ ਨਾ ਮੈਂਟਲੀ ਹਰਾਸ ਕੀਤਾ ਸਾਨੂੰ ਅੰਦਰ ਨਹੀਂ ਬੰਦ ਦਿੱਤਾ ਮੇਰੀ ਮੰਮੀ ਨੂੰ ਤੂ ਤੂ ਕਹਿ ਕੇ ਬੋਲੇ ਆ ਨੇ ਕਹਿੰਦੇ ਤੁਸੀਂ ਅੰਦਰ ਆ ਤੁਹਾਡੇ ਤੇ ਕੇਸ ਤੋਂ ਆਵਾਂਗੇ ਅਸੀਂ ਪਿਛਲੇ ਜਨਾਈ ਚ ਇਹਨਾਂ ਨੇ ਫਾਈਲ ਲਾਉਣੀ ਸੀ ਫਾਈਲ ਹੀ ਨਹੀਂ ਲਾਈ ਹਾਂਜੀ ਸਾਡੇ ਸ ਸਾਡੇ 13-14 ਲੱਖ ਹੈ ਜੀ ਥੋੜਾ ਨਹੀਂ ਹੈ ਹਾਂਜੀ ਸਾਡਾ ਗੋਸਾਲੋਗੇ ਨੂੰ ਲਾਰਾ ਲਾਉਂਦਿਆਂ ਨੂੰ ਫੋਨ ਕਰਦੀਆਂ ਤੁਹਾਡਾ ਫੋਨ ਕਰਦੀਆਂ ਤੁਹਾਡਾ ਫੋਨ ਕਰਦੀਆਂ ਕਿਹੜਾ ਸੀ ਹੁਣ 3 ਮਹੀਨੇ ਹੋ ਗਏ ਨਾਲ ਜਵਾਬ ਦਿੱਤਾ ਵੀ ਅਸੀਂ ਨਾ ਤੋਂ ਲਵਾਉਣਾ ਨਹੀਂ ਤੇਰੇ ਨਾਲ ਹੁਣ ਸਾਨੂੰ ਚੈੱਕ ਦਿੱਤਾ ਇਹਨਾਂ ਨੇ ਉਹ ਬਾਊਂਸ ਹੋ ਗਿਆ ਇਹਨਾਂ ਨੇ ਚੈੱਕ ਸਾਡੇ ਸਾਰੇ ਪੈਸੇ ਬਾਊਂਸ ਹੋ ਗਏ ਜੀ ਸਾਡੇ ਬੱਚੇ ਨੂੰ ਬਾਹਰ ਨਹੀਂ ਭੇਜਦਾ ਭੇਖ ਖਰਾਬ ਕਰਦਾ ਜੀ ਤੁਹਾਨੂੰ ਕੀ ਲੱਗਦਾ ਵੀ ਮਤਲਬ ਇਹੋ ਜਿਹੇ ਲੋਕਾਂ ਨਾਲ ਕੀ ਹੋਣਾ ਚਾਹੀਦਾ ਇਹਨਾਂ ਨਾਲ ਜੀ ਬਹੁਤ ਬੁਰਾ ਵਿਹਾਰ ਹੋਣਾ ਚਾਹੀਦਾ ਜੀ ਇਹਨਾਂ ਨੂੰ ਤਾਂ ਇਹਨਾਂ ਦੇ ਇੰਸਟਾ ਬੰਦ ਕਰਾਉਣੇ ਚਾਹੀਦੇ ਨੇ ਜੀ ਕਿਉਂਕਿ ਸਾਡੇ ਬੱਚੇ ਦੀ ਜ਼ਿੰਦਗੀ ਖਰਾਬ ਕਰ ਰਹੇ ਨੇ ਜੀ ਮੇਰੇ ਹਸਤੇ ਦਾ ਹੈ ਨਹੀਂ 15 ਸਾਲ ਹੋ ਗਏ ਐਕਸਪਾਇਰ ਹੋ ਗਿਆ ਨੂੰ ਜੀ ਮੈਂ ਆਪਣੇ ਕੋਲ ਨੂੰ ਪਤਾ ਹੀ ਹੈ ਵੀ ਥੋੜਾ ਮੋਟਾ ਕੰਮ ਕਾਰ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰੀ ਸੀ ਬੱਚਾ ਠੀਕ ਪਰਦਾ ਸੀਗਾ ਵਧੀਆ ਬੱਚੇ ਪਾਲੇ ਵੀ ਬੱਚੇ ਪੜਦੇ ਵੀ ਚਲੋ ਅੱਗੇ ਜੀ ਸਾਡੀ ਜ਼ਿੰਦਗੀ ਦਾ ਚਾਹੀ ਜੀ ਹੈ ਕਿ ਸਨੰਗ ਲਈ ਵੀ ਬੱਚੇ ਦੀ ਜ਼ਿੰਦਗੀ ਵਧੀਆ ਬਣ ਜਾਵੇ ਫੈਸਲੇ ਕਰ ਰੈਂਟ ਤੇ ਫੜ ਕੇ ਸਾਰੇ ਜੀ ਇਹਦੇ ਲਾਏ ਜੀ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਵੱਡੇ ਬਥੇ ਧੱਕੀ ਕੀਤੀ ਤਾਂ ਸਾਨੂੰ ਬਹੁਤ ਦੁੱਖ ਹੋਇਆ ਪਰਦਾ ਵੀ ਪ੍ਰਸ਼ਾਸਨ ਤੋਂ ਦਾ ਸਾਥ ਨਹੀਂ ਦੇ ਰਹੇ ਇਸ ਫਾਮ ਨੂੰ ਨਹੀਂ ਜੀ ਕੋਈ ਵੀ ਨਹੀਂ ਆਇਆ ਹੈਗਾ ਹੁਣ ਤੱਕ ਜੀ ਕੋਈ ਨਹੀਂ ਆਇਆ ਹੈਗਾ ਜੀ ਇਹ ਜਿਹਨੂੰ ਸਜ਼ਾ ਨਾ ਮਿਲੇ ਫਿਰ ਕੀ ਹੋਊਗਾ ਔਰੇ ਦੁਨੀਆ ਦਾ ਤਾਂ ਹੀ ਦੁਨੀਆ ਮਰਦੀ ਆ ਫਿਰ ਮਰ ਜਾਂਦੇ ਨੇ ਫਾਇਦੇ ਲੈ ਲੈਂਦੇ ਨੇ ਜਵਾਕ ਆਖ ਕੇ ਹੋਰ ਫਿਰ ਕੀ ਕਰਨ ਜਾਂ ਕੋਈ ਸੁਣਵਾਈਏ ਨਹੀਂ ਹੈਗੀ ਹਾਂਜੀ ਸਰ ਤੁਹਾਡੇ ਕਿੰਨੇ ਪੈਸੇ ਨੇ ਜੀ 16 ਲੱਖ ਰੁਪਏ ਤੇ ਕਿਸ ਨੇ 8 ਵਜ ਦੇ ਵਿੱਚ ਦਿੱਤੇ ਸੀ ਕਿਉਂ ਦਿੱਤੇ ਸੀਗੇ ਸਟੱਡੀ ਵੀਜ਼ਾ ਲਵਾਉਣ ਵਾਸਤੇ ਕਿਹਨਾਂ ਨੂੰ ਦਿੱਤੇ ਸੀਗੇ ਜੀ ਰਤਨ ਸਰ ਨੂੰ ਕਿੰਨੀ ਪੇਮੈਂਟ ਸੀ ਸਰ 16 ਲੱਖ ਰੁਪਏ ਕਿੱਥੇ ਭੇਜਣਾ ਸੀ ਸਰ ਆਸਟ੍ਰੇਲੀਆ ਹੁਣ ਕੀ ਕਹਿੰਦੇ ਨੇ ਕਿ ਫਿਰੇ ਹੁਣ ਇਹਨਾਂ ਨੇ ਬੁੱਧਵਾਰ ਦਾ ਟਾਈਮ ਲਿਆ ਜੀ ਓਕੇ ਤੇ ਕਿੰਨੀ ਦਿਨ ਹੋ ਗਈ ਤੁਹਾਨੂੰ ਪੈਸੇ ਦਿੱਤੇ ਤੁਹਾਨੂੰ ਮੈਨੂੰ ਤਾਂ 7 ਮਹੀਨੇ ਹੋ ਗਏ ਤੇ ਫਿਰ ਤੁਸੀਂ 7 ਮਹੀਨੇ ਤੋਂ ਅਜੇ ਤੱਕ ਕੋਈ ਕੋਈ ਇਹਨਾਂ ਨੇ ਲਾਰੇ ਲਾਈ ਜਾ ਰਹੇ ਸੀ ਜੀ ਹਜੇ ਵੀ ਫੀਸ ਤੁਹਾਡੀ ਪੇ ਕਰਤੀ ਇਹਨਾਂ ਨੇ ਮੈਨੂੰ ਇੱਕ ਜਾਲੀ ਸਲਿੱਪ ਬਣਾ ਕੇ ਭੇਜਦੀ ਵੀ ਆਦੇ ਤੁਹਾਡੀ ਫੀਸ ਪੇ ਹੋ ਗਈ ਹੈ ਹੂੰ ਹੁਣ ਯੂਨੀਵਰਸਿਟੀ ਨੇ ਸਾਨੂੰ ਦੱਸਿਆ ਹੈ ਤੁਹਾਡੀ ਫੀਸ ਹੀ ਨਹੀਂ ਪੇ ਹੋਈ ਸਾਰੇ ਬੱਚੇ सब के पैसे है सब इत है भाव सारे कटे है भाई भैन सब ही इतना है